ਕੁਝ ਕੁ ਫਸਲਾਂ ਨੇ ਜਿਹੜੀਆਂ ਕਿ ਹਲੇ ਹਰੀਆਂ ਪਈਆਂ ਨੇ, ਲੇਟ ਲੱਗੀਆਂ ਨੇ ਤੇ ਜਾਂ ਜਿਵੇਂ ਇਸ ਤਰ੍ਹਾਂ ਦੇ ਤੂਤ ਦੀ ਛਾਂ ਥੱਲੇ ਆ ਗਈਆਂ ਨੇ, ਉਹ ਹਰੀਆਂ ਨੇ। ਬਾਕੀ ਜਿਹੜੀ ਫਸਲਾਂ ਨੇ ਪੱਕ ਕੇ ਤਿਆਰ ਹੋ ਗਈਆਂ ਨੇ ਤੇ ਕੁਝ ਫਸਲਾਂ ਤਾਂ ਵੱਢੀਆਂ ਵੀ ਗਈਆਂ ਨੇ। ਦੀਵਾਲੀ ਕਰਕੇ ਥੋੜ੍ਹਾ ਡਿਲੇ ਕਰ ਰਹੇ ਆ ਲੋਕ, ਝੋਨਾ ਤਕਰੀਬਨ ਤਕਰੀਬਨ ਸਾਰਾ ਆਇਆ ਹੀ ਪਿਆ ਤੇ ਬਹੁਤ ਜਲਦੀ ਤੁਹਾਨੂੰ ਹੌਲੀ ਹੌਲੀ ਉੱਥੋਂ ਚੁੱਕਿਆ ਜਾਂਦਾ, ਝਾਰ ਲੱਗਦਾ, ਇੱਥੋਂ ਪਹੁੰਚਦਾ ਟਾਈਮ ਲੱਗ ਜਾਂਦਾ, ਕਿਉਂਕਿ ਚੁੱਕਣ ਵਾਲੇ ਬੰਦੇ ਘੱਟ ਹੁੰਦੇ ਨੇ ਉਸ ਕਰਕੇ। ਤੇ ਬਾਕੀ ਕੰਮ ਸਾਰਾ ਤਿਆਰ ਆ ਫਸਲਵਾੜੀ ਦਾ। ਖੇਤ ਦੇ ਨਜ਼ਾਰੇ ਤੁਸੀਂ ਦੇਖੋ ਦੋਸਤੋ ਕਿ ਕਿਸ ਤਰ੍ਹਾਂ ਜਿਹੜੀ ਫਸਲ ਆ ਝੋਨੇ ਦੀ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ। ਇੱਧਰ ਝੋਨਾ ਵੱਢਿਆ ਪਿਆ ਹੈ। ਤੇ ਸਾਹਮਣੇ ਝੋਨੇ ਦੀ ਮਸ਼ੀਨ ਹੈ ਜਿਹੜੀ ਉਹ ਲੱਗੀ ਹੋਈ ਹੈ, ਵੱਢ ਵੀ ਰਹੀ ਆ। ਦੀਵਾਲੀ ਕਰਕੇ ਕੁਝ ਕਿਸਾਨ ਡਿਲੇ ਸੀਗੇ ਤੇ ਹੁਣ ਦੀਵਾਲੀ ਹੈ ਜਿਹੜੀ, ਅੱਜ ਦੀਵਾਲੀ, ਕੁਛ ਅੱਜ ਲੋਕ ਮਨਾ ਰਹੇ ਆ, ਕੁਛ ਕੱਲ੍ਹ ਮਨਾ ਰਹੇ ਆ। ਤੇ ਬਸ ਜਿਵੇਂ ਜਿਵੇਂ ਦੀਵਾਲੀ ਦਾ ਜਿਹੜਾ ਟਾਈਮ ਹੈ ਉਹ ਆਈ ਜਾਊਗਾ, ਦੀਵਾਲੀ ਲੰਘਦੀ ਜਾਊਗੀ, ਝੋਨੇ ਦਾ ਜ਼ੋਰ ਆ ਜਿਹੜਾ ਉਹ ਪੈਂਦਾ ਜਾਊਗਾ ਤੇ ਮੰਡੀਆਂ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਰੌਣਕਾਂ ਜਿਹੜੀਆਂ ਉਹ ਦਿਖਾਈ ਦੇਣਗੀਆਂ। ਮਸ਼ੀਨ ਵੱਢ ਰਹੀ ਹੈ ਸਾਹਮਣੇ, ਜ਼ੂਮ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ।